ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ ਫੇਸਬੁੱਕ ਪੇਜ, YouTube channel ਤੇ ਇੰਸਟਾਗ੍ਰਾਮ ਪੇਜ ਤੋਂ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਗੀਨੇ, ਚਾਰ ਨਗੀਨੇ ਪੂਰੇ ਟੌਪ ਟੂ ਟੌਪ ਕੁਆਲਿਟੀ ਦੇ। ਇਹ ਨਗੀਨੇ ਬਾਈ ਕਰਨ ਕੋਲੇ, ਕਰਨ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਲਓ ਜੀ, ਟੌਪ ਟੂ ਟੌਪ ਕੁਆਲਿਟੀ ਦੀਆਂ ਵੱਛੀਆਂ, ਚਾਰੇ ਵੱਛੀਆਂ। ਬਾਕੀ ਡਿਟੇਲ ਆਪਾਂ ਬਾਈ ਕਰਨ ਤੋਂ ਪਤਾ ਕਰਦੇ ਹਾਂ। ਕੀ ਹਾਲ ਆ ਬਾਈ ਕਰਨ?
ਵਧੀਆ ਬਾਈ, ਵਧੀਆ।
ਹੋਰ ਸੁਣਾ ਫਿਰ, ਐਤਕੀ ਬਾਹਲਾ ਲੇਟ ਹੋ ਗਿਆ ਕੰਮ।
ਬਸ ਲੇਟ ਬਾਈ ਆਏ ਹੋ ਗਏ, ਠੀਕ ਹੈ ਨਾ, ਥੋੜਾ ਬਾਈ ਢਿੱਲ ਮੱਠਾ ਸੀ ਪਸ਼ੂਆਂ ਤੇ।
ਠੀਕ ਹੈ,
ਹੁਣ ਬਾਈ ਜਮਾ ਸੈੱਟ ਆ ਕੰਮ ਆਪਣਾ। ਹੁਣ ਚਾਰ ਨਗੀਨੇ ਆ ਗਏ ਬਾਈ ਅੱਜ ਆਪਣੇ ਕੋਲੇ।
ਠੀਕ ਹੈ। ਲੈ ਵੀ ਪਹਿਲੀ ਵੱਛੀ ਦੀ ਡਿਟੇਲ ਦੱਸ ਦੇ, ਖੋਲ ਕੇ ਦਿਖਾ।
ਹਾਂ ਬਾਈ, ਦੰਦੋਂ ਖੀਰੀ ਆ, 10 ਮਹੀਨਿਆਂ ਦੀ ਉਮਰ ਆ, 46 ਲੀਟਰ ਦੀ ਮਾਂ ਦਾ ਰਿਕਾਰਡ, ਸੈਕਸਡ ਸੀਮਨ ਦੀ ਆ ਆਹ।
ਲਓ ਜੀ, ਸੈਕਸਡ ਸੀਮਨ ਦੀ ਬੱਚੀ।
ਦੰਦੋਂ ਖੀਰੀ, ਚਾਰ ਥਣ, ਉਹ ਵੀ ਗੁਲਾਬੀ।
ਲੈ ਵੀ ਕਹਿੰਦਾ ਖੋਲ ਕੇ ਨਾ ਦਿਖਾ ਕਰਨ ਕਰਾਂ ਬੱਚੀ। ਬੱਚੀ
ਥੋੜੀ ਡਾਕਟਰ ਬੱਚੀ ਨਾ ਲਿੱਸੀ ਲਿੱਸੀ ਆ, ਕੋਈ ਹੋਰ ਕੋਈ ਅੰਤ ਨਹੀਂ ਬੱਚੀ ਚ।
ਅੱਛਾ ਲਿੱਸੀ ਆ ਥੋੜੀ ਜੀ।
ਹਾਂ,
ਠੀਕ ਹੈ। ਲਓ ਜੀ ਮਿੱਤਰੋ,
ਇੰਨੀ ਜ਼ਿਆਦਾ ਵੀ ਨਹੀਂ ਹੈਗੀ ਨਾ, ਸਿੱਕ ਗੱਟਾ ਫੀਡ ਦਾ ਭਾਲਦੀ ਆ, ਉਹਨੇ ਸੀਮਨ ਲੈ ਲੈਣਾ ਇਹਨੇ।
ਠੀਕ ਹੈ,
ਪਰ ਤਾਰਾਂ ਦਾ ਹੁਣ ਵੀ ਕਰ ਗਈ ਆ ਡਾਕਟਰ।
ਠੀਕ ਹੈ।
ਆਪਣੇ ਕੋਲ ਆਈ ਅੱਜ ਆਈ, ਦੇਖ ਦਿਖਾਈ ਡਾਕਟਰ, ਲੈ
ਲਓ ਬਈ ਦੇਖੋ ਬੱਚੀ, ਬੱਚੀ ਪੂਰੇ ਟੌਪ ਦੀ ਹੈ।
ਦਿਖਾਈ ਡਾਕਟਰ।
ਹਜੇ ਤਾਂ ਨਵਾਈਆਂ ਨਮੂਈਆਂ ਨਹੀਂ, ਕਰਨ ਤਾਂ ਪੂਰਾ ਨਵਾ ਨਵਾ ਕੇ ਐਨ ਜਮਾ ਕੋਕਾ ਪੀਸ ਬਣਾ ਆਂਦਾ।
ਰੱਸੇ ਵੀ ਉਹਨਾਂ ਫਾਰਮ ਵਾਲਿਆਂ ਦੀ ਪਾਏ ਹੋਏ ਆ, ਆਪਣਾ ਕੋਈ ਨਹੀਂ ਪਾਏ ਇਹਨਾਂ ਦੇ ਹਜੇ।
ਅੱਛਾ,
ਆ ਬਰੀਡਾਂ ਡਾਕਟਰ ਦੇ ਬੋਦੀ ਵਾਈ ਦੇਖੀ ਬੱਚੇ ਤੇ, ਲੈ ਲੈ
ਬੋਦੀ ਦੇਖੋ ਤੁਸੀਂ ਬੱਚੀ ਦੇ, ਐ ਪ੍ਰਿੰਟ ਪ੍ਰਿੰਟ ਦੇਖੋ, ਡੱਬੀ ਬੱਚੀ। ਜੇ ਕਿਸੇ ਮੇਰੇ ਵੀਰ ਭਾਈ ਨੂੰ ਚਾਹੀਦੀ ਹੋਈ
ਕੱਲੀ ਦਾ ਮੁੱਲ ਡਾਕਟਰ ਇਹਦਾ ਹੈਗਾ 18,500 ਰੁਪਿਆ।
18,500 ਦੀ ਬੱਚੀ ਦੇਣੀ ਆ ਕਰਨ ਕਹਿੰਦਾ।
ਹਾਂ, ਚਾਰ ਹੀ ਹਾਂ ਤਾਂ ਇੰਨੀ ਕਰਦੀ ਆ, ਉਹ ਡਰਦੀ ਆ ਥੋੜਾ ਜਿਹਾ।
ਆਹ ਝੋਲੀ ਝਾਲੀ ਦੇਖੋ ਤੁਸੀਂ, ਐਨ ਵਧੀਆ ਝੋਲੀ ਝਾਲੀ ਪੱਟੀ ਫਿਰਦੀ ਆ। ਝੋਲੀ ਝਾਲੀ ਦੇਖੋ ਤੁਸੀਂ, ਪੂਰੀ ਵਧੀਆ ਪੱਟੀ ਖੜੀ ਐ। ਦੇਖੋ ਤੁਸੀਂ ਝੋਲੀ ਬੱਚੀ, ਬੱਚੀ ਕੀ ਆ, ਕਿਆ ਬਾਤ ਹੀ ਆ ਬੱਚੀ। ਕਰਨ ਬੰਨ ਦੇ ਕਰਾਂ। ਲੈ ਦੂਜਾ ਤੋਹਫਾ ਲਿਆ ਖੋਲ ਕੇ, ਦੂਜੇ ਦੀ ਕੀ ਡਿਟੇਲ ਆ?
ਦੂਜਾ ਤਾਂ ਡਾਇਮੰਡ ਪੀਸ ਹੀ ਆ ਤਾਂ ਡਾਕਟਰ, ਸੀਮਨ ਇੱਕ ਦੀਆਂ ਵਗਦੀਆਂ ਨਾ, ਮਾਮਾ ਦਾ ਫਰਕ ਆ।
ਲਓ ਜੀ, ਦੂਜੀ ਬੱਚੀ ਆ। ਅੱਛਾ, ਸੀਮਨ ਇੱਕ ਦੀਆਂ ਨੇ।
ਹਾਂ, ਕੋਈ ਨਹੀਂ ਮਾਮਾ ਡਾਕਟਰ ਵੀ ਹੈ ਨਾ, ਥੋੜਾ ਰੰਗ ਉਹਨਾਂ ਦੇ ਵੀ ਜਿਵੇਂ ਆ ਗਈ ਪ੍ਰਿੰਟ, ਉਹ ਵੀ ਇਹਨਾਂ ਦੇ ਡਾਕਟਰ ਹਨਾ।
ਹਾਂ ਠੀਕ ਹੈ। ਆ ਦੂਜੀ ਬੱਚੀ ਆ, ਇਹਦਾ ਰਿਕਾਰਡ ਦੱਸ ਦੇ ਕਰਨ।
ਕਾਹਨੂੰ ਪਾਊਗਾ। ਆ ਸੈਕਸਡ ਸੀਮਨ ਦੀ ਹੈਗੀ ਡਾਕਟਰ, 38 ਕਿਲੋ ਦੀ ਮਾਂ ਦਾ ਰਿਕਾਰਡ ਰਿਹਾ ਹੈਗਾ ਪੀਕ ਲੈਵਲ ਦੂਜੇ ਸੂਏ ਦਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਉਹਦੀ ਸੈਕਸਡ ਸੀਮਨ ਦੀ ਹੈਗੀ।
ਕਿੰਨੇ ਚਿਰ ਦੀ ਬੱਚੀ ਹੈ ਕਰਨ ਇਹ?
ਆ ਡਾਕਟਰ ਹੋ ਯਾਰ 9-10 ਮਹੀਨਿਆਂ ਦਾ ਬੱਚਾ ਹੋ ਯਾਰ। ਦਿਖਾਈ ਗੁਲਾਬੀ ਨੋਜ਼, ਬਾਹਲੀ ਮੰਗ ਹੁੰਦੀ ਆ ਗੁਲਾਬੀ ਨੋਜ਼, ਚਿੱਟਾ ਫਰੰਟ ਵੱਧ ਹੋਵੇ।
9-10 ਮਹੀਨੇ ਦੀ। ਲਓ ਜੀ, ਚਿੱਟਾ ਪ੍ਰਿੰਟ, ਗੁਲਾਬੀ ਨੋਜ।
ਦਿਖਾਈ ਲੈ, ਇੱਥੋਂ ਦਿਖਾ ਬੱਚੀ, ਥਣ ਥਣ ਦਿਖਾ ਡਾਕਟਰ ਥੱਲੋਂ ਇਹਨਾਂ ਦੇ ਕਿ ਲੈ ਅਸਤਰ ਦੇਖ ਲੈ।
ਦੇਖੋ ਬੱਚੀ ਦੀ ਖੜਨੀ ਖੁੜਨੀ ਦੇਖੋ ਤੁਸੀਂ, ਐ ਥਾਂ ਥਾਂ ਪੂਰਾ ਵਧੀਆ ਬੱਚੀ ਦਾ। ਦੇਖੋ ਚਰਚਰ ਨੂੰ ਪੂਰੀ ਵਧੀਆ, ਜਿਵੇਂ ਮਰਜ਼ੀ ਕੁਛ ਮਰਜ਼ੀ ਪਾਈ ਚੱਲੋ। ਦੇਖੋ ਤੁਸੀਂ, ਤੇ ਪੀਜੀ ਬੂਜੀ ਕਿਸੇ ਦੀ ਹੋਣੀ, ਪੂਰੇ ਵਧੀਆ ਨੇ ਥੱਲੋਂ ਵੀ, ਐਨ ਜਮਾ ਟੌਪ ਕੁਆਲਿਟੀ ਦੀਆਂ ਬੱਚੀਆਂ। ਕਰਨੇ ਇਹਦੀ ਕੀ ਮੰਗ ਕੀ ਹੈ ਜੀ?
ਅਰੇ ਬਈ 19,500 ਰੁਪਇਆ, 19,000 ਦੀ ਬੱਚੀ ਆਪਾਂ ਦੇਣੀ ਹੈਗੀ।
19,500 ਰੁਪਈਆ, 19,000 ਦੀ ਬੱਚੀ ਦੇ ਦਿਆਂਗੇ।
ਹਾਂ ਬਈ, ਹਾਂ ਬਾਪੂ ਹੁਣ ਉਹੀ ਲਾਵੇ ਜਿਹਨੇ ਲੈਣੀ ਆ ਡਾਕਟਰ ਕਹਿੰਦਾ ਆਪਾਂ ਪਹਿਲਾਂ ਕਹਿੰਦੇ ਹੁਣ ਆਪਾਂ।
ਠੀਕ ਹੈ। ਇੱਕ ਸਾਈ ਸੂਈ ਪਾ ਕੇ ਨਾ ਬਾਅਦ ਚ ਬੰਦੇ ਲੈਣ ਨਹੀਂ ਆਉਂਦੇ, ਉਹਨਾਂ ਦਾ ਕੀ ਕਹਿਣਾ?
ਹਾਂ, ਉਹ ਬਾਬੂ ਨਾ ਫੋਨ
ਬਾਈ ਬਣ ਕੇ ਉਹ ਨਾ ਫੋਨ ਕਰਿਆ ਕਰੋ ਹਨਾ, ਦੂਜੇ ਬੰਦੇ ਦੀਆਂ ਵੱਛੀਆਂ ਰਹਿ ਜਾਂਦੀਆਂ ਨੇ ਫਿਰ, ਕਈ ਵਾਰ ਹੋਰ ਕੋਈ ਆ ਜਾਂਦਾ।
ਉਹ ਬਾਬੇ ਦੀ ਕਿਰਪਾ ਆਪਣੇ ਤੇ ਨਾ, ਬਸੀ ਕੋਈ ਰਹਿੰਦੀ ਨੀ ਵਿਕਣੀ ਕਰਨੀ ਉਹਦਾ।
ਚੱਲ ਤੀਜੀ ਡਿਟੇਲ ਦੱਸ, ਆਪਾਂ ਫੇਰ ਗੱਲਾਂ ਕਰਦੇ ਆਂ ਇਹਦੇ।
ਆ ਲੈਵਨ ਹੇਡ ਦੀ ਬੱਚੀ ਆ ਡਾਕਟਰ, ਉਹ ਲਿੱਸੀ ਲਿੱਸੀ ਆ, ਉਹ ਫਿੱਕੀ ਆ, ਉਹ ਨਹੀਂ ਅੱਜ ਕੋਈ ਹੈਗਾ ਤੋੜ ਬੱਚੀ ਚ।
ਆਹ ਦੇਖੋ, ਇਹ ਥੱਲੋਂ ਦੇਖੋ ਤੁਸੀਂ, ਐ ਜਮਾ ਪੂਰੀ ਵਧੀਆ ਵੱਛੀ ਐ। ਪ੍ਰਿੰਟ ਇੱਕੋ ਜਿਹਾ ਹੀ ਐ ਤਿੰਨਾਂ ਦਾ ਹੈ।
ਹਾਂ, ਕੱਦ ਉਹਨਾਂ ਦਾ ਵੱਡਾ ਹੀ ਹੈ ਡਾਕਟਰ, ਦਿਖਾਈ ਲੈ।
ਕੱਦ ਕਾਠਾਂ ਦੀ ਵਧੀਆ ਨੇ, ਉੱਚੀਆਂ ਨੇ ਪੂਰੀਆਂ ਵਧੀਆ, ਲਿੱਸੀਆਂ ਲਿੱਸੀਆਂ ਨੇ, ਦੇਖੋ ਤੁਸੀਂ ਬੱਚੀਆਂ।
11 ਏਟ ਦੀ ਬੱਚੀ ਤਾਂ ਲਿੱਸੀ ਲਿੱਸੀ ਹੈ ਡਾਕਟਰ। ਹਾਂ, ਇਹ ਲਿੱਸੀਆਂ ਲਿੱਸੀਆਂ ਜੇ ਕਿਤੇ ਨਾਲ ਲਿੱਸੀਆਂ ਹੁੰਦੀਆਂ।
ਤੇ ਕਰਨ ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਡਾਕਟਰ ਹੈਗਾ 16,500 ਰੁਪਈਆ ਬਸ।
16,500 ਦੀ ਵੱਛੀ ਡੱਬੀ।
ਹਾਂ
ਤਿਆਰ ਹੋਣ ਵਾਲੀਆਂ ਹੀ ਨੇ ਇਹ, 2-2 3-3 ਮਹੀਨੇ ਮੰਨ ਕੇ ਚੱਲ 6 ਮਹੀਨੇ 'ਚ ਤਿਆਰ ਹੋ ਕੇ ਵੱਛੀ ਸੀਮਨ ਲਵਾ ਦਿਓ ਇਹਨਾਂ ਦੇ।
ਹਾਂ ਹਾਂ, ਵੱਡੀ ਛੋਟੀ ਡਾਕਟਰ ਸਾਰੀਆਂ ਨੂੰ ਲੈਂਦਾ ਇਕੱਠੀਆਂ ਤਿੰਨੇ ਆਹ।
ਹਾਂ,
ਆਪਾਂ 16-16 ਹਜ਼ਾਰ ਦੀਆਂ ਦੇ ਦਾਂਗੇ ਡਾਕਟਰ।
16-16 ਲਓ ਵੀ ਚੱਕੋ, ਕਰਤੀ ਕਮਾਲ ਮੁੰਡੇ ਨੇ।
ਹਾਂ
16-16 ਹਜ਼ਾਰ ਦੀਆਂ ਲੈ ਜਿਓ, ਪਰ ਜਾਣੀਆਂ ਚਾਹੀਦੀਆਂ ਚਾਰੇ ਇਕੱਠੀਆਂ ਘਰੋਂ, ਬਾਅਦ 'ਚ ਜਾ ਕੇ ਚਾਹੇ ਉੱਥੇ ਵੰਡ ਲਿਓ ਆਪਦੀਆਂ, ਚਾਹੇ ਚਾਰ ਬੰਦੇ ਇਕੱਠੇ ਆ ਜਿਓ।
ਹਾਂ, ਘਰੋਂ। ਹਾਂ,
16,000 ਦੀਆਂ ਇੱਥੋਂ ਘਰੋਂ ਚਾੜ ਦੇਣੀਆਂ ਕਰਨ ਕਹਿੰਦਾ। ਲੈ ਵੀ ਆਖਰੀ ਵੱਛੀ ਦਿਖਾ ਦੇ ਕਰਾਂ।
ਰੇਟ 16,000 ਆ ਵੀ ਡਾਕਟਰ 16,000 ਦੀ, ਆ ਵੀ 16 ਦੀ, ਆ ਵੀ 16 ਦੀ, ਉਹ ਵੀ 16 ਦੀ।
ਲਓ ਜੀ, ਜੇ
ਹਾਂ, ਚਾਰੇ
ਚਾਰੇ ਲੈ ਕੇ ਜਾਓਗੇ ਫੇਰ 16 ਦੀਆਂ ਨੇ।
ਕਿੰਨੇ ਰੁਪਏ ਤੂੰ ਆਪ ਹੀ ਜੋੜ ਲਾ ਲਾ, 64,000 ਰੁਪਇਆ ਬਣ ਗਿਆ।
ਲਓ ਜੀ, ਆ ਗਈ ਬਲੈਕ ਵੱਛੀ, ਦੇਖੋ ਤੁਸੀਂ,
ਆ ਡਾਕਟਰ ਉਮਰ ਹੈਗੀ ਇਹਦੀ ਵੀ ਹਾਂਜੀ ਤੂੰ 5-6 ਮਹੀਨੇ ਦਾ ਬੱਚਾ।
5-6 ਮਹੀਨੇ ਦਾ ਬੱਚਾ।
ਡਾਕਟਰ ਨੇ ਸਿੰਗ ਨਹੀਂ ਦਿਖਾਈ।
ਸਿੰਗ ਨਹੀਂ ਦਿਖਾਏ,
ਹਾਂ, ਦੱਸਣਾ ਠੀਕ ਆ ਨਾ ਆਪਾਂ ਆਲਾ ਦਾ ਦਲਾਲ ਆਪਦੇ ਜਾ ਕੇ ਯਾਰ।
ਠੀਕ ਹੈ। ਹਾਂ, ਸਿੰਗ ਤਾਂ ਦਾਗੇ ਵੀ ਜਾਣਗੇ ਹੁਣ, ਕੋਈ ਬਾਹਲੇ ਵੱਡੇ ਨਹੀਂ ਹੈਗੇ ਹਜੇ।
ਹਾਂ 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 ਹਾਂ, ਹੁਣ ਡਾਕਟਰ 64,000 ਰੁਪਇਆ ਬਣਦਾ ਚਾਰਾਂ ਦਾ, 60,000 ਰੁਪਇਆ ਲੈਣਾ ਚਾਰਾਂ ਦਾ।
ਠੀਕ ਹੈ। ਠੀਕ ਹੈ, ਚਾਰਾਂ
ਹਾਂ ਡਾਕਟਰ।
ਦਾ 60,000 ਰੁਪਇਆ ਬੰਨ ਦੇ ਕਰਨ ਕਰਾਂ।
ਹਾਂ
ਲਓ ਜੀ, ਜੇ ਕਿਸੇ ਮੇਰੇ ਵੀਰ ਭਾਈ ਨੂੰ ਪਸੰਦ ਆ ਗਈਆਂ ਵੱਛੀਆਂ ਤਾਂ ਬਾਈ ਕਰਨ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ ਤੇ ਲਿਜਾ ਸਕਦਾ। ਕਰਨ ਨੂੰ ਲੈਣ ਵਾਸਤੇ ਆਉਣਾ ਕਿੱਥੇ ਪਊ?
ਡਾਕਟਰ, ਪਿੰਡ ਆਪਣਾ ਹੈਗਾ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਫੋਨ ਨੰਬਰ ਆਪਾਂ ਕਰਨ ਦਾ ਲਿਖਾਂਗੇ ਬਾਈ ਟੈਕਸਟ ਤੇ, ਤੇ ਬਾਈ ਬਣੇ ਉੱਥੋਂ ਚੱਕ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਕਰ ਦਿਆ ਕਰੋ ਕਰਨ ਵਾਲੇ। ਦੇਖੋ ਤੁਹਾਡੇ ਵਾਸਤੇ ਕਰਨ ਨਾ ਚੰਗੀਆਂ ਚੰਗੀਆਂ ਵੱਛੀਆਂ ਲੱਭ ਕੇ ਲਿਆਉਂਦਾ ਯਾਰ ਜਵਾਕ ਹਨਾ। ਬਾਈ ਬਣ ਕੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੋਂ। ਧੰਨਵਾਦ ਜੀ।